ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਸ਼ਮੀਰ ਵਿਖੇ ਸੋਢੀ ਮਾਧੋ ਦਾਸ ਨੂੰ ਭੇਜਿਆ। ਉਹਨੇ ਉੱਥੇ ਜਾ ਕੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ। ਪ੍ਰਚਾਰ ਕਾਰਨ ਉੱਥੇ ਹਜ਼ਾਰਾਂ ਘਰ ਸਿੱਖਾਂ ਦੇ ਹੋ ਗਏ। ਉੱਥੇ ਇੱਕ ਸੇਵਾ ਦਾਸ ਦਾ ਨਾਮ ਦਾ ਬ੍ਰਾਹਮਣ ਰਹਿੰਦਾ ਸੀ, ਜੋ ਕਿ ਗੁਰੂ ਜੀ ਨੂੰ ਹਰ ਵਕਤ ਧਿਆਉਂਦਾ ਰਹਿੰਦਾ ਸੀ, ਕੜਾਹ ਪ੍ਰਸ਼ਾਦ ਦੀ ਦੇਗ ਕਰਦਾ ਹੁੰਦਾ ਸੀ ਤੇ ਸਾਰੀ ਸੰਗਤ ਨਾਲ ਗੁਰੂ ਜੀ ਨੂੰ ਯਾਦ ਕਰਦਾ ਹੁੰਦਾ ਸੀ। ਜਦੋਂ ਸੇਵਾ ਦਾਸ ਦੀ ਮਾਤਾ ਨੇ ਆਪਣੇ ਪੁੱਤਰ ਨੂੰ ਐਵੇਂ ਕਰਦਾ ਹੋਇਆ ਵੇਖਿਆ ਤਾਂ ਉਹਦੇ ਹਿਰਦੇ ਵਿੱਚ ਗੁਰੂ ਮਹਾਰਾਜ ਪ੍ਰਤੀ ਬਹੁਤ ਪ੍ਰੇਮ ਵੱਧ ਗਿਆ। ਉਹਨੂੰ ਜਿੱਥੇ ਵੀ ਪਤਾ ਲੱਗਣਾ ਵੀ ਗੁਰੂ ਜੀ ਦੀ ਸੰਗਤ ਹੋ ਰਹੀ ਹੈ, ਉਹ ਉੱਥੇ ਭੱਜ ਕੇ ਪਹੁੰਚ ਜਾਂਦੀ ਸੀ ਤੇ ਗੁਰੂ ਜੀ ਦੇ ਗੁਣ ਸੁਣਦੀ ਹੁੰਦੀ ਸੀ। ਉਹ ਮਾਈ ਇਹ ਸੁਣਦੀ ਹੁੰਦੀ ਸੀ ਕਿ ਗੁਰੂ ਜੀ ਇੱਕ ਸੇਵਕ ਦਾ ਸਿਰਫ ਪ੍ਰੇਮ ਵੇਖਦੇ ਹੈ। ਜਿਹੜਾ ਵੀ ਸਿੱਖ ਗੁਰੂ ਪ੍ਰਤੀ ਸ਼ਰਧਾ ਕਰਕੇ ਭਾਵਨਾ ਧਾਰੇ ਅੰਦਰ, ਗੁਰੂ ਉਹਦੇ ਪ੍ਰੇਮ ਨੂੰ ਜਾਣ ਲੈਂਦੇ ਨੇ। ਉਹ ਬਿਰਧ ਮਾਈ ਆਪਣੇ ਪੁੱਤਰ ਨੂੰ ਹਮੇਸ਼ਾ ਪੁੱਛਦੀ ਰਹਿੰਦੀ ਸੀ ਕਿ ਜਿਸ ਗੁਰੂ ਨੂੰ ਤੂੰ ਹਮੇਸ਼ਾ ਯਾਦ ਕਰਦਾ ਰਹਿੰਦਾ, ਧਿਆਉਂਦਾ ਰਹਿੰਦਾ, ਉਹਨਾਂ ਦਾ ਕਿਹੋ ਜਿਹਾ ਸੁਭਾਅ ਹੈ? ਉਹ ਤਾਂ ਸ਼੍ਰੀਨਗਰ ਤੋਂ ਬਹੁਤ ਦੂਰ ਅੰਮ੍ਰਿਤਸਰ ਵਸਦੇ ਹਨ। ਕੀ ਉਹ ਸਾਡੇ ਪ੍ਰੇਮ ਨੂੰ ਪਛਾਣਦੇ ਹਨ? ਜਾਣਨਗੇ ਸਾਡੇ ਪ੍ਰੇਮ ਨੂੰ ਕਿ ਨਹੀਂ? ਸਾਨੂੰ ਇੱਥੇ ਦਰਸ਼ਨ ਦੇਣਗੇ ਕਿ ਨਹੀਂ? ਦਰਸ਼ਨਾਂ ਤੋਂ ਬਿਨਾਂ ਮੇਰਾ ਜੀਣਾ ਬਹੁਤ ਔਖਾ ਹੈ। ਜਦੋਂ ਗੁਰੂ ਸਾਹਿਬ ਮੈਨੂੰ ਆ ਕੇ ਇੱਥੇ ਦਰਸ਼ਨ ਦੇਣਗੇ, ਉਦੋਂ ਹੀ ਮੈਨੂੰ ਤ੍ਰਿਪਤੀ ਹੋਏਗੀ। ਮੈਂ ਸੁਣਿਆ ਵੀ ਗੁਰੂ ਨਾਨਕ ਦੇਵ ਜੀ ਆਪਣੇ ਸਿੱਖਾਂ ਦਾ ਪਿਆਰ ਵੇਖਦੇ ਹੋਏ ਬਹੁਤ ਦੂਰ ਦੂਰ ਜਾ ਕੇ ਸਫ਼ਰ ਕਰਦੇ ਹੁੰਦੇ ਸਨ। ਗੁਰੂ ਜੀ ਬੰਗਾਲ ਤੱਕ ਗਏ, ਅਸਾਮ ਤੱਕ ਗਏ, ਸ਼੍ਰੀ ਲੰਕਾ ਤੱਕ ਗਏ, ਗੁਰੂ ਜੀ ਸੰਗਲਾ ਦੀਪ ਤੱਕ ਗਏ, ਕਾਬਲ ਵੀ ਗਏ, ਬਗਦਾਦ ਵੀ ਗਏ, ਲਾਹੌਰ ਵੀ ਗਏ ਤੇ ਤਿੱਬਤ ਵੀ ਗਏ। ਗੁਰੂ ਜੀ ਤਾਂ ਹਰ ਥਾਂ ਜਾਂਦੇ ਨੇ ਜਿੱਥੇ ਗੁਰੂ ਜੀ ਦੇ ਸੇਵਕ ਹੋਣ, ਗੁਰੂ ਜੀ ਦੇ ਸਿੱਖ ਹੋਣ। ਮੈਂ ਵੀ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਹਿਰਦੇ ਵਿੱਚ ਪ੍ਰੇਮ ਧਾਰਨ ਕੀਤਾ ਹੋਇਆ। ਮੈਂ ਵੀ ਗੁਰੂ ਜੀ ਨੂੰ ਹਰ ਵਕਤ ਯਾਦ ਕਰਦੀ ਰਹਿੰਦੀ ਹਾਂ ਕਿ ਮੈਨੂੰ ਇੱਥੇ ਆ ਕੇ ਦਰਸ਼ਨ ਦੇਣ। ਉਹ ਬਿਰਧ ਮਾਈ ਦੇ ਪੁੱਤਰ ਨੇ ਜਦੋਂ ਇਹ ਗੱਲ ਸੁਣੀ ਤਾਂ ਸੇਵਾਦਾਸ ਕਹਿੰਦਾ, ਜਦੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਸਾਡੇ ਹਿਰਦੇ ਦਾ ਪ੍ਰੇਮ ਜਾਣ ਲੈਣਗੇ, ਉਦੋਂ ਪਾਤਸ਼ਾਹ ਇੱਥੇ ਆ ਕੇ ਸਾਨੂੰ ਦਰਸ਼ਨ ਜ਼ਰੂਰ ਦੇਣਗੇ। ਇੱਕ ਦਿਨ ਉਸ ਬਿਰਧ ਮਾਈ ਨੇ ਕੀ ਕੀਤਾ ਕਿ ਉਹਨੇ ਇੱਕ ਦੁਰਲੱਭ ਰੂਈ ਲੈਤੀ ਤੇ ਉਹਨੂੰ ਸੁਧਾਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੇ ਗੁਣ ਗਾਉਂਦੇ ਗਾਉਂਦੇ ਬਹੁਤ ਬਰੀਕ ਸੂਤ ਕੱਤਦੀ ਹੁੰਦੀ ਸੀ। ਇੱਕ ਸਮਾਨ ਕਰਕੇ ਉਹ ਵੱਟ ਚੜ੍ਹਾਉਂਦੀ ਹੁੰਦੀ ਸੀ ਤੇ ਚਰਖਾ ਗੇੜ ਕੇ ਸੂਤ ਬਣਾਉਂਦੀ। ਦਿਨ ਰਾਤ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਤੇ ਇੱਛਾ ਕਰਦੀ ਰਹਿੰਦੀ ਤੇ ਸੂਤ ਨੂੰ ਇਕੱਠਾ ਕਰਦੀ ਰਹਿੰਦੀ। ਉਹ ਬਿਰਧ ਮਾਈ ਗੁਰੂ ਜੀ ਨੂੰ ਹਰ ਵਕਤ ਬੇਨਤੀ ਇਹੀ ਕਰਦੀ ਕਿ ਮੈਂ ਬਹੁਤ ਬਿਰਧ ਹੋ ਚੁੱਕੀ ਹਾਂ, ਮੇਰੇ ਤੋਂ ਹੁਣ ਚੱਲਿਆ ਨਹੀਂ ਜਾਂਦਾ ਤੇ ਪਹਾੜਾਂ ਦਾ ਰਾਹ ਬਹੁਤ ਬੀਖਮ ਹੈ, ਬਹੁਤ ਟੇਢਾ ਮੇਢਾ ਹੈ। ਮੇਰੇ ਤੋਂ ਸ਼੍ਰੀਨਗਰ ਤੋਂ ਚੱਲ ਕੇ ਅੰਮ੍ਰਿਤਸਰ ਨਹੀਂ ਆਇਆ ਜਾਣਾ। ਜੇ ਮੈਂ ਆ ਸਕਦੀ ਤਾਂ ਮੈਂ ਜ਼ਰੂਰ ਆ ਕੇ ਤੁਹਾਨੂੰ ਇਹ ਵਸਤਰ ਭੇਟਾ ਕਰਨਾ ਸੀ।
ਮੈਂ ਸ਼ਕਤੀਹੀਣ ਹਾਂ, ਮੈਂ ਚੱਲ ਨਹੀਂ ਸਕਦੀ। ਹੇ ਛੇਵੇਂ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਆਪ ਸਾਰਿਆਂ ਦੀ ਦਿਲਾਂ ਦੀ ਜਾਣਨ ਵਾਲੇ ਹੋ ਤੇ ਹਰ ਥਾਂ ਚੱਲ ਕੇ ਜਾ ਕੇ ਆਪਣੇ ਸੇਵਕਾਂ ਨੂੰ ਦਰਸ਼ਨ ਦਿੰਦੇ ਹੋ। ਮੇਰੇ ਕੋਲ ਵੀ ਆ ਜਾਓ, ਮੈਨੂੰ ਦਰਸ਼ਨ ਦਿਓ। ਇਸ ਤਰ੍ਹਾਂ ਉਹ ਬਿਰਧ ਮਾਈ ਹਰ ਵਕਤ ਆਪਣੇ ਮਨ ਦੇ ਵਿੱਚ ਵਿਚਾਰ ਕਰਦੀ ਰਹਿੰਦੀ। ਉਹ ਬਿਰਧ ਮਾਈ ਦਾ ਇਤਿਹਾਸ ਵਿੱਚ ਨਾਮ ਆਇਆ ਮਾਤਾ ਭਾਗ ਭਰੀ। ਮਾਤਾ ਭਾਗ ਭਰੀ ਮਨ ਵਿੱਚ ਵਿਚਾਰ ਕਰਦੇ ਹੋਏ ਗੁਰੂ ਜੀ ਦੇ ਦਰਸ਼ਨਾਂ ਦੀ ਅਭਿਲਾਸ਼ਾ ਕਰਦੇ ਹੋਏ ਸੂਤ ਕੱਤਦੀ ਰਹਿੰਦੀ ਸੀ। ਫਿਰ ਉਹ ਇੱਕ ਦਿਨ ਜਦੋਂ ਸਾਰਾ ਸੂਤ ਉਹਨੇ ਕੱਤ ਲਿਆ ਤਾਂ ਉਹ ਇੱਕ ਜੁਲਾਹੇ ਦੇ ਘਰ ਗਈ। ਜੁਲਾਹੇ ਨੂੰ ਵਾਧੂ ਸਾਰੀ ਮਾਇਆ ਦੇ ਕੇ ਕਹਿੰਦੀ, ਬਹੁਤ ਸੁੰਦਰ ਵਸਤਰ ਤਿਆਰ ਕਰਨਾ। ਜੁਲਾਹੇ ਨੂੰ ਬਹੁਤ ਵਾਰ ਕਹਿ ਕੇ ਬਹੁਤ ਸੁੰਦਰ ਕੱਪੜਾ ਬਣਵਾਇਆ ਤੇ ਫਿਰ ਉਹ ਬਹੁਤ ਮਿਹਨਤ ਕਰਕੇ ਉਸ ਕੱਪੜੇ ਨੂੰ ਧਵਾਇਆ। ਉਸ ਬਿਰਧ ਮਾਈ ਨੇ ਘਰ ਦੇ ਵਿੱਚ ਇੱਕ ਅਸਥਾਨ ਨੂੰ ਸਾਫ਼ ਕੀਤਾ ਤੇ ਹਿਰਦੇ ਵਿੱਚ ਕਲਪਨਾ ਕਰਨ ਲੱਗੀ। ਉਹਨੇ ਉੱਥੇ ਇੱਕ ਦੀਵਾ ਬਾਲਿਆ ਤੇ ਧੂਫ ਧਖਾਉਂਦੀ ਹੁੰਦੀ ਸੀ ਤੇ ਬਹੁਤ ਖੁਸ਼ਬੂਦਾਰ ਫੁੱਲ ਉੱਥੇ ਚੜ੍ਹਾਉਂਦੀ ਹੁੰਦੀ ਸੀ। ਹਰ ਵਕਤ ਉੱਥੇ ਘਿਓ ਦਾ ਦੀਵਾ ਬਲਦਾ ਰਹਿੰਦਾ ਸੀ ਤੇ ਚੰਦਨ ਨੂੰ ਘਸਾ ਕੇ ਉੱਥੇ ਛਿੜਕਾਅ ਵੀ ਕਰਦੀ ਸੀ, ਹਰ ਵਕਤ ਉੱਥੇ ਸੁਗੰਧੀ ਰਵੇ। ਘਰ ਦੇ ਵਿੱਚ ਜਿਹੜੀ ਖਾਲੀ ਥਾਂ ਸੀ ਉਹ ਸਾਫ਼ ਕੀਤੀ। ਖਾਲੀ ਥਾਂ 'ਤੇ ਬਹੁਤ ਸੁੰਦਰ ਚੌਂਕੀ ਬਣਵਾ ਕੇ ਉੱਥੇ ਡਾਹੀ ਤੇ ਉਹਦੇ ਉੱਪਰ ਇੱਕ ਬਹੁਤ ਸੁੰਦਰ ਵਸਤਰ ਵਿਛਾਇਆ ਤੇ ਬਹੁਤ ਸੁੰਦਰ ਫੁੱਲ ਉਹਦੇ ਉੱਤੇ ਖਿਲਾਰ ਗਏ। ਉਹ ਹਰ ਵਕਤ ਉੱਥੇ ਗੁਰੂ ਜੀ ਨੂੰ ਕਲਪਨਾ ਕਰਕੇ ਸਮਝ ਕੇ ਗੁਰੂ ਜੀ ਦੀ ਪੂਜਾ ਕਰਦੀ ਹੁੰਦੀ ਸੀ। ਦਿਨੋਂ ਦਿਨ ਮਾਤਾ ਭਾਗ ਭਰੀ ਦੀ ਸ਼ਰਧਾ ਗੁਰੂ ਜੀ ਦੇ ਪ੍ਰਤੀ ਵੱਧਦੀ ਗਈ। ਇਸ ਬਿਰਧ ਮਾਈ ਦਾ ਪ੍ਰੇਮ ਗੁਰੂ ਜੀ ਦੇ ਪ੍ਰਤੀ ਵੱਧਦਾ ਗਿਆ। ਉਸ ਚੌਂਕੀ ਦੇ ਸਾਹਮਣੇ ਖੜ੍ਹੇ ਹੋ ਕੇ ਗੁਰੂ ਜੀ ਨੂੰ ਅਰਦਾਸ ਕਰਦੀ ਸੀ ਤੇ ਆਪਣੀ ਭੇਟਾ ਅਰਪਣ ਕਰਦੀ ਸੀ। ਦੋਵੇਂ ਸਮੇਂ ਉੱਥੇ ਗੁਰੂ ਜੀ ਦੀ ਪੂਜਾ ਕਰਦੀ ਤੇ ਹਰ ਵਕਤ ਹਿਰਦੇ ਵਿੱਚ ਗੁਰੂ ਜੀ ਦੇ ਪ੍ਰਤੀ ਸ਼ਰਧਾ ਧਾਰਨ ਕਰਕੇ ਰੱਖਦੀ ਸੀ। ਦਿਲ ਦੇ ਵਿੱਚ ਹਰ ਵਕਤ ਇਹੀ ਅਰਾਧਨਾ ਕਰਦੀ ਸੀ, ਹੇ ਪੰਜਵੇਂ ਪਾਤਸ਼ਾਹ ਜੀ ਦੇ ਪੁੱਤਰ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ, ਮੇਰੀ ਇੱਛਾ ਪੂਰੀ ਕਰੋ। ਮੈਨੂੰ ਆਪ ਜੀ 'ਤੇ ਹੀ ਭਰੋਸਾ ਹੈ, ਕਿਰਪਾ ਕਰੋ ਮੈਨੂੰ ਆ ਕੇ ਇੱਥੇ ਦਰਸ਼ਨ ਦਿਓ। ਆਸ-ਪਾਸ ਦੇ ਸਾਰੇ ਲੋਕ ਸੇਵਾਦਾਸ ਨੂੰ ਕਹਿੰਦੇ ਹੁੰਦੇ ਸੀ, ਸੇਵਾਦਾਸ ਮਾਤਾ ਭਾਗ ਭਰੀ ਦਾ ਪੁੱਤਰ ਸੀ। ਸਾਰੇ ਲੋਕ ਉਹਨੂੰ ਕਹਿੰਦੇ ਕਿ ਤੇਰੀ ਮਾਤਾ ਨੇ ਗੁਰੂ ਹਰਗੋਬਿੰਦ ਜੀ ਵਾਸਤੇ ਵਸਤਰ ਤਿਆਰ ਕੀਤਾ ਹੋਇਆ ਤੇ ਹਰ ਵਕਤ ਇਹੀ ਕਹਿੰਦੀ ਹੈ ਕਿ ਮੈਨੂੰ ਛੇਵੇਂ ਪਾਤਸ਼ਾਹ ਇੱਥੇ ਆ ਕੇ ਦਰਸ਼ਨ ਦੇਣ। ਪਰ ਸੇਵਾਦਾਸ, ਇਹ ਪਹਾੜੀ ਮਾਰਗ ਬਹੁਤ ਕਠਿਨ ਹੈ ਤੇ ਗੁਰੂ ਜੀ ਦੇ ਨਾਲ ਬਹੁਤ ਫੌਜਾਂ ਨੇ, ਇੱਥੇ ਆਉਣਾ ਉਹਨਾਂ ਦਾ ਅਸੰਭਵ ਹੈ। ਤੁਹਾਡੀ ਮਾਤਾ ਬਿਰਧ ਹੋ ਚੁੱਕੀ ਹੈ, ਉਹ ਜਾ ਵੀ ਨਹੀਂ ਸਕਦੇ। ਇਸ ਲਈ ਤੁਸੀਂ ਐਵੇਂ ਕਰੋ, ਜਿਹੜਾ ਉਹਨਾਂ ਨੇ ਵਸਤਰ ਬਣਵਾਇਆ ਹੋਇਆ ਉਹ ਉੱਥੇ ਗੁਰੂ ਜੀ ਦੇ ਕੋਲ ਭੇਜ ਦਿਓ। ਸੇਵਾਦਾਸ ਨੇ ਆਪਣੀ ਮਾਤਾ ਭਾਗ ਭਰੀ ਨੂੰ ਬਹੁਤ ਸਮਝਾਇਆ, ਤੁਸੀਂ ਹਠ ਛੱਡ ਦਿਓ, ਗੁਰੂ ਸਾਹਿਬ ਜੀ ਇੱਥੇ ਨਹੀਂ ਆ ਸਕਦੇ। ਅਸੀਂ ਤੁਹਾਡਾ ਇਹ ਵਸਤਰ ਬਣਵਾਇਆ ਹੋਇਆ ਅੰਮ੍ਰਿਤਸਰ ਹੀ ਭੇਜ ਦਿੰਦੇ ਹਾਂ। ਮੈਨੂੰ ਬਹੁਤ ਲੋਕ ਆਹੀ ਕਹਿੰਦੇ ਨੇ ਕਿ ਇੱਥੇ ਗੁਰੂ ਜੀ ਨਹੀਂ ਆ ਸਕਦੇ। ਸਿਰਫ ਗੁਰੂ ਨਾਨਕ ਦੇਵ ਜੀ ਸਨ ਜਿਹੜੇ ਦੂਰ ਦੂਰ ਜਾ ਕੇ ਸਿੱਖਾਂ ਨੂੰ ਦਰਸ਼ਨ ਦਿੰਦੇ ਸਨ, ਨਹੀਂ ਤਾਂ ਬਾਕੀ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਨ ਲਈ ਦੂਰੋਂ ਦੂਰੋਂ ਸੰਗਤਾਂ ਗੁਰੂ ਜੀ ਦੇ ਕੋਲ ਖੁਦ ਜਾਂਦੀਆਂ ਹੁੰਦੀਆਂ ਸਨ। ਗੁਰੂ ਜੀ ਦੇ ਕੋਲ ਬਹੁਤ ਵੱਡੀ ਸੈਨਾ ਹੈ ਤੇ ਉਹ ਸਾਰੀ ਸੈਨਾ ਨੂੰ ਇੱਥੇ ਲੈ ਕੇ ਆਉਣਾ ਬਹੁਤ ਮੁਸ਼ਕਿਲ ਹੈ। ਜਦੋਂ ਮਾਤਾ ਭਾਗ ਭਰੀ ਜੀ ਨੇ, ਉਹ ਬਿਰਧਮਈ ਨੇ ਆਪਣੇ ਪੁੱਤਰ ਦੇ ਬੋਲ ਸੁਣੇ ਤਾਂ ਉਹਦੀਆਂ ਅੱਖਾਂ ਦੇ ਵਿੱਚੋਂ ਜਲ ਆ ਗਿਆ। ਕਹਿੰਦੀ, ਪੁੱਤਰ ਸੁਣੋ, ਮੈਂ ਸਾਰੀ ਉਮਰ ਲੰਘਾ ਦਿੱਤੀ, ਮੈਂ ਹਰ ਵਕਤ ਗੁਰੂ ਜੀ ਦੇ ਦਰਸ਼ਨਾਂ ਲਈ ਤਰਸਦੀ ਰਹਿੰਦੀ ਹਾਂ, ਹਰ ਵਕਤ ਮੈਂ ਗੁਰੂ ਜੀ ਦੇ ਦਰਸ਼ਨ ਮੰਗਦੀ ਰਹਿੰਦੀ ਹਾਂ। ਗੁਰੂ ਜੀ ਅੰਤਰਜਾਮੀ ਨੇ, ਉਹ ਸਾਰਿਆਂ ਦੀਆਂ ਦਿਲਾਂ ਦੀ ਜਾਣਨ ਵਾਲੇ ਨੇ ਤੇ ਉਹਨਾਂ ਦਾ ਇੱਥੇ ਆਉਣਾ ਕੋਈ ਔਖੀ ਗੱਲ ਨਹੀਂ ਹੈ, ਆ ਸਕਦੇ ਨੇ। ਇੱਥੇ ਇਸ ਸੰਸਾਰ ਵਿੱਚ ਇਹੋ ਜਿਹੀ ਕੋਈ ਥਾਂ ਨਹੀਂ ਜਿੱਥੇ ਗੁਰੂ ਜੀ ਪਹੁੰਚ ਨਾ ਸਕਣ। ਜਦੋਂ ਛੇਵੇਂ ਪਾਤਸ਼ਾਹ ਮੇਰੇ ਵੱਲ ਵੇਖਣਗੇ ਤਾਂ ਗੁਰੂ ਛੇਤੀ ਮੈਨੂੰ ਦਰਸ਼ਨ ਦੇ ਆਉਣਗੇ। ਮੈਂ ਜਿਉਂਦੇ ਜੀ ਗੁਰੂ ਜੀ ਦੇ ਦਰਸ਼ਨਾਂ ਦੀ ਆਸ ਨਹੀਂ ਛੱਡਾਂਗੀ। ਜੇ ਜਿਉਂਦੇ ਜੀ ਨਹੀਂ ਮਿਲ ਸਕੀ ਤਾਂ ਮੈਂ ਮਰ ਕੇ ਮਿਲਾਂਗੀ, ਪਰ ਮੈਂ ਗੁਰੂ ਜੀ ਦੇ ਦਰਸ਼ਨਾਂ ਦੀ ਆਸ ਨੂੰ ਨਹੀਂ ਛੱਡਣਾ। ਤੇ ਉਧਰ ਅੰਮ੍ਰਿਤਸਰ ਵਿਖੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਦਿਲਾਂ ਦੀ ਜਾਣਨ ਵਾਲੇ ਮਾਤਾ ਭਾਗ ਭਰੀ ਜੀ ਦੇ ਦਿਲ ਦੀ ਸਾਰੀ ਗੱਲ ਜਾਣ ਗਏ। ਗੁਰੂ ਜੀ ਨੇ ਜਾਣ ਲਿਆ ਵੀ ਪਹਾੜਾਂ ਦਾ ਰਸਤਾ ਹੈ ਤੇ ਪਹਾੜਾਂ ਦੇ ਵਿੱਚ ਸਾਡੇ ਹੋਰ ਵੀ ਸਿੱਖ ਰਹਿੰਦੇ ਨੇ ਜਿਹੜੇ ਸਾਡੇ ਦਰਸ਼ਨ ਕਰਨਾ ਚਾਹੁੰਦੇ ਨੇ। ਮੈਂ ਉਹਨਾਂ ਸਾਰਿਆਂ ਦੀ ਆਸਾਂ ਪੂਰੀ ਕਰਦਾ ਜਿਹੜੇ ਮੇਰੇ ਭਰੋਸੇ ਤੇ ਰਹਿੰਦੇ ਨੇ। ਉਹ ਬਿਰਧਮਈ ਮਾਤਾ ਭਾਗ ਭਰੀ ਨੇ ਇੱਕ ਵਸਤਰ ਬੁਣ ਕੇ ਰੱਖਿਆ ਹੋਇਆ ਹੈ ਤੇ ਉਹ ਵਸਤਰ ਮੈਨੂੰ ਪਹਿਨਾਉਣ ਦੀ ਬੜੀ ਲਾਲਸਾ ਹੈ। ਉਹਦੇ ਮਨ ਵਿੱਚ ਹੁਣ ਉਹਦਾ ਅੰਤਲਾ ਸਮਾਂ ਨੇੜੇ ਆ ਚੁੱਕਾ ਹੈ ਤੇ ਉਹਦੇ ਦਰਸ਼ਨਾਂ ਦੀ ਪਿਆਸ ਵਧੀ ਹੋਈ ਹੈ। ਗੁਰੂ ਹਰਗੋਬਿੰਦ ਜੀ ਨੇ ਉਸ ਸਮੇਂ ਵਿਚਾਰ ਕੀਤੀ ਕਿ ਸਾਨੂੰ ਛੇਤੀ ਚੱਲਣਾ ਚਾਹੀਦਾ ਹੈ। ਗੁਰੂ ਜੀ ਮਾਤਾ ਗੰਗਾ ਜੀ ਦੇ ਕੋਲ ਆਗਿਆ ਲੈ ਕੇ ਕੁਝ ਸੂਰਮਿਆਂ ਨੂੰ ਨਾਲ ਲੈ ਕੇ ਸ਼੍ਰੀਨਗਰ ਵੱਲ ਚਾਲੇ ਪਾ ਦਿੱਤੇ। ਜਿਵੇਂ ਜਿਵੇਂ ਗੁਰੂ ਜੀ ਪਹਾੜਾਂ ਵੱਲ ਜਾਂਦੇ ਰਹੇ, ਜਿੱਥੇ ਜਿੱਥੇ ਸਿੱਖਾਂ ਨੂੰ ਪਤਾ ਲੱਗਦਾ ਰਿਹਾ ਗੁਰੂ ਜੀ ਪਹਾੜ ਵੱਲ ਆ ਰਹੇ ਹੈ, ਸਾਰੀਆਂ ਸੰਗਤਾਂ ਗੁਰੂ ਵਾਸਤੇ ਸੁੰਦਰ ਭੇਟਾਵਾਂ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੇ। ਐਵੇਂ ਚਲਦਿਆਂ ਚਲਦਿਆਂ ਗੁਰੂ ਜੀ ਇੱਕ ਬਹੁਤ ਮਹਾਨ ਨਗਰ ਵਿੱਚ ਪਹੁੰਚੇ ਜਿਸ ਦਾ ਨਾਮ ਸ਼੍ਰੀਨਗਰ ਹੈ। ਗੁਰੂ ਜੀ ਨਗਰ ਵਿੱਚ ਚਲਦਿਆਂ ਉਸ ਘਰ ਦੇ ਬਾਹਰ ਆ ਗਏ ਜਿਸ ਘਰ ਦਾ ਮਾਲਕ ਉਹਨਾਂ ਦਾ ਸਿੱਖ ਸੇਵਾਦਾਸ ਸੀ। ਜਦੋਂ ਸੇਵਾਦਾਸ ਨੇ ਘਰ ਦੇ ਅੰਦਰ ਬੈਠਿਆਂ ਘੋੜਿਆਂ ਦੀ ਆਵਾਜ਼ਾਂ ਸੁਣੀਆਂ ਤੇ ਸੇਵਾਦਾਸ ਤੁਰੰਤ ਆਪਣੇ ਘਰ ਦੇ ਬਾਹਰ ਆ ਗਿਆ। ਉਹਨੇ ਵੇਖਿਆ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਘੋੜੇ ਤੇ ਸਵਾਰ ਨੇ ਤੇ ਬੜਾ ਨੇਜਾ ਫੜਿਆ ਹੋਇਆ। ਸੇਵਾਦਾਸ ਭੱਜ ਕੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖਦਾ ਤੇ ਕਹਿੰਦਾ, ਗੁਰੂ ਜੀ, ਬਹੁਤ ਸਮੇਂ ਤੋਂ ਆਪ ਜੀ ਦੀ ਉਡੀਕ ਸੀ ਤੇ ਅੱਜ ਆਪ ਜੀ ਨੇ ਸਾਨੂੰ ਦਰਸ਼ਨ ਦਿੱਤੇ ਨੇ। ਗੁਰੂ ਜੀ ਦੇ ਘੋੜੇ ਦੀ ਰਕਾਬ ਫੜ ਕੇ ਗੁਰੂ ਜੀ ਨੂੰ ਘੋੜੇ ਤੋਂ ਉਤਾਰਿਆ ਤੇ ਉਹਨਾਂ ਨੂੰ ਲੈ ਕੇ ਆਪਣੇ ਘਰ ਅੰਦਰ ਚਲਾ ਗਿਆ। ਉਹਨੇ ਇੱਕ ਘਰ ਦੇ ਵਿੱਚ ਸੁੰਦਰ ਪਲੰਘ ਡਾਹਿਆ ਤੇ ਜਾ ਕੇ ਆਪਣੀ ਮਾਤਾ ਨੂੰ ਇਹ ਵੱਡੀ ਖਬਰ ਸੁਣਾਈ।
ਮੇਰੀ ਮਾਤਾ ਬੜੇ ਭਾਗਾਂ ਵਾਲੀ ਏ, ਜਿਸ ਨੂੰ ਗੁਰੂ ਹਰ ਵਕਤ ਉਡੀਕਦੀ ਸੀ। ਛੇਵੇਂ ਪਾਤਸ਼ਾਹ ਅੱਜ ਖੁਦ ਅੰਮ੍ਰਿਤਸਰ ਤੋਂ ਚੱਲ ਕੇ ਸ਼੍ਰੀਨਗਰ ਤੇਰੇ ਘਰ ਆਏ ਨੇ। ਮਾਤਾ ਭਾਗ ਭਰੀ ਇਸ ਗੱਲ ਸੁਣ ਕੇ ਬਹੁਤ ਪ੍ਰਸੰਨ ਹੋਈ, ਪਰ ਸਰੀਰਕ ਅਵਸਥਾ ਬਲਹੀਨ ਹੈ, ਬਹੁਤ ਬਿਰਧ ਹੋ ਚੁੱਕੀ ਹੈ, ਇਸ ਲਈ ਆਪਣੇ ਪੁੱਤਰ ਦਾ ਸਹਾਰਾ ਲੈ ਕੇ ਵਿਹੜੇ ਵਿੱਚ ਆਈ। ਗੁਰੂ ਜੀ ਉੱਥੇ ਵਿਰਾਜਮਾਨ ਸਨ। ਉਹ ਬਿਰਧ ਮਾਈ ਗੁਰੂ ਜੀ ਨੂੰ ਆ ਕੇ ਵੇਖਦੀ ਹੈ ਤੇ ਨਿਹਾਲ ਹੋ ਜਾਂਦੀ ਹੈ। ਬਹੁਤ ਲੰਬੇ ਸਮੇਂ ਤੋਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਤਾਂਘ ਸੀ। ਅੱਜ ਜਦੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਦਿੱਤੇ ਤਾਂ ਉਹਦਾ ਹਿਰਦਾ ਨਿਹਾਲ ਹੋ ਗਿਆ। ਉਹਨੇ ਆਪਣਾ ਮਸਤਕ ਗੁਰੂ ਜੀ ਦੇ ਚਰਨਾਂ ਤੇ ਰੱਖਿਆ। ਉਹ ਬਿਰਧ ਮਾਈ ਨੇ ਗੁਰੂ ਜੀ ਵਾਸਤੇ ਇੱਕ ਫੁੱਲਾਂ ਦੀ ਮਾਲਾ ਬਣਾਈ ਸੀ। ਉਹਨੇ ਉਹ ਫੁੱਲਾਂ ਦੀ ਮਾਲਾ ਗੁਰੂ ਜੀ ਦੇ ਗਲ ਵਿੱਚ ਪਾ ਦਿੱਤੀ। ਉਹ ਬਿਰਧ ਮਾਈ ਕਹਿੰਦੀ ਕਿ ਮੈਂ ਘਰ ਦੇ ਵਿੱਚ ਆਪ ਜੀ ਦੇ ਲਈ ਇੱਕ ਸਥਾਨ ਬਣਾਇਆ ਸੀ ਤੇ ਉਹਦੀ ਮੈਂ ਨਿੱਤ ਪੂਜਾ ਕਰਦੀ ਸੀ। ਅੱਜ ਤੁਸੀਂ ਮੈਨੂੰ ਦਰਸ਼ਨ ਦੇ ਕੇ ਸਾਰੀ ਪੂਜਾ ਸਫਲ ਕਰ ਦਿੱਤੀ। ਇਹ ਸੁਣ ਕੇ ਗੁਰੂ ਜੀ ਨੇ ਕਿਹਾ, ਬਿਰਧ ਮਾਈ, ਤੂੰ ਬਹੁਤ ਪ੍ਰੇਮ ਕੀਤਾ ਸਾਨੂੰ, ਸਾਡੇ ਵਾਸਤੇ ਬਹੁਤ ਸੁੰਦਰ ਵਸਤਰ ਬਣਾਏ ਨੇ ਤੇ ਦਿਨ ਰਾਤ ਭਜਨ ਬੰਦਗੀ ਵਿੱਚ ਤੂੰ ਜੀ ਲਾਇਆ। ਮੈਂ ਅੰਮ੍ਰਿਤਸਰ ਤੋਂ ਇੱਥੇ ਉਹਨਾਂ ਵਸਤਰਾਂ ਨੂੰ ਪਹਿਨਣ ਵਾਸਤੇ ਆਇਆ। ਉਸ ਤੋਂ ਇਲਾਵਾ ਮੈਨੂੰ ਹੋਰ ਕੋਈ ਕੱਪੜਾ ਚੰਗਾ ਨਹੀਂ ਲੱਗਿਆ। ਉਹ ਕੱਪੜੇ ਤੂੰ ਹੁਣ ਸਲਵਾ ਦਿਓ, ਉਸ ਕੱਪੜੇ ਨੂੰ ਅਸੀਂ ਸਰੀਰ 'ਤੇ ਧਾਰਨ ਕਰਾਂਗੇ। ਇਹ ਗੱਲ ਸੁਣ ਕੇ ਬਿਰਧ ਮਾਈ ਕਹਿੰਦੀ ਕਿ ਮੇਰੇ ਧੰਨ ਭਾਗ ਨੇ, ਆਪ ਜੀ ਦੀ ਕਦੇ ਵੀ ਕਿਸੇ ਜਾਤ ਨਹੀਂ ਵੇਖਦੇ। ਆਪ ਜੀ ਇਹ ਨਹੀਂ ਵੇਖਦੇ ਕਿ ਉਹ ਇਸਤਰੀ ਹੈ ਜਾਂ ਪੁਰਖ, ਇਹ ਨਹੀਂ ਦੇਖਦੇ ਕਿ ਉਸ ਕੋਲ ਧਨ ਹੈ ਜਾਂ ਨਹੀਂ ਹੈ। ਆਪ ਤਾਂ ਬਸ ਉਹਦਾ ਪ੍ਰੇਮ ਦੇਖਦੇ ਹੋ। ਜਿਹਦੇ ਹਿਰਦੇ ਦੇ ਵਿੱਚ ਸੱਚਾ ਪ੍ਰੇਮ ਹੁੰਦਾ ਹੈ, ਉਸ ਨੂੰ ਤੁਸੀਂ ਬਹੁਤ ਪ੍ਰੇਮ ਕਰਦੇ ਹੋ। ਜਿਹਦੇ ਹਿਰਦੇ ਵਿੱਚ ਪਰਮਾਤਮਾ ਪ੍ਰਤੀ ਪ੍ਰੇਮ ਹੁੰਦਾ ਹੈ, ਉਹਨੂੰ ਹੀ ਪਰਮਾਤਮਾ ਦੇ ਪ੍ਰਤੀ ਲਗਨ ਹੁੰਦੀ ਹੈ। ਪਰ ਜੇ ਬਾਹਰੋਂ ਬਾਹਰ ਹੀ ਦਿਖਾਵਾ ਹੈ ਤਾਂ ਸੱਚ ਜਾਣਿਓ ਉਹਦਾ ਕੋਈ ਫਾਇਦਾ ਨਹੀਂ। ਫਿਰ ਉਹ ਬਿਰਧ ਮਾਈ ਅੰਦਰ ਜਾਂਦੀ ਹੈ ਤੇ ਗੁਰੂ ਜੀ ਦੇ ਵਸਤਰਾਂ ਨੂੰ ਲੈ ਕੇ ਆਉਂਦੀ ਹੈ, ਜਿਸ 'ਤੇ ਸੁਗੰਧੀਦਾਰ ਛਿੜਕਾਵ ਕੀਤੇ ਹੋਏ ਸੀ। ਉਹ ਵਸਤਰ ਲਿਆ ਬੀਬੀ ਨੇ ਗੁਰੂ ਜੀ ਦੇ ਅੱਗੇ ਰੱਖ ਦਿੱਤੇ ਤੇ ਹੱਥ ਜੋੜ ਕੇ ਬੰਦਨਾ ਕੀਤੀ। ਉਦੋਂ ਗੁਰੂ ਜੀ ਨੇ ਇੱਕ ਦਰਜੀ ਨੂੰ ਬੁਲਾਇਆ। ਦਰਜੀ ਨੇ ਨਾਪਾ ਲੈਤਾ ਤੇ ਬਿਰਧ ਮਾਈ ਨੇ ਉਸ ਦਰਜੀ ਨੂੰ ਕਿਹਾ, ਬਹੁਤ ਸੁੰਦਰ ਵਸਤਰ ਤਿਆਰ ਕਰਨੇ। ਇਸ ਤਰ੍ਹਾਂ ਕਹਿ ਕੇ ਉਹ ਦਰਜੀ ਵਸਤਰ ਸਿਉਣ ਲੱਗ ਪਿਆ ਤੇ ਉਹ ਬਿਰਧ ਮਾਈ ਕੋਲ ਬੈਠ ਗਈ। ਫਿਰ ਬਿਰਧ ਮਾਈ ਨੇ ਗੁਰੂ ਜੀ ਦੇ ਚਰਨ ਧੁਆਏ ਤੇ ਜਦੋਂ ਚਰਨਾਂ ਵਾਲਾ ਜਲ ਉਸ ਬਿਰਧ ਮਾਈ ਨੇ ਪੀਤਾ ਤਾਂ ਉਹਨੂੰ ਦਿਵ ਦ੍ਰਿਸ਼ਟੀ ਹੋ ਗਈ ਤੇ ਅੰਤਰਮੁਖੀ ਧਿਆਨ ਹੋ ਕੇ ਆਨੰਦ ਪ੍ਰਾਪਤ ਕੀਤਾ। ਗੁਰੂ ਜੀ ਦੇ ਪਹੁਲ ਵਾਲਾ ਜਲ ਆਪ ਛਕਿਆ ਤੇ ਆਪਣੇ ਪੁੱਤਰ ਨੂੰ ਵੀ ਛਕਾਇਆ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜੀ ਦੀ ਸੇਵਾ ਮਾਈ ਭਾਗ ਭਰੀ ਨੇ ਆਪਣੇ ਹੱਥਾਂ ਨਾਲ ਕੀਤੀ। ਰਾਤ ਵਕਤ ਗੁਰੂ ਜੀ ਸੁੰਦਰ ਸੇਜ ਉੱਪਰ ਆਰਾਮ ਕਰਦੇ ਨੇ ਤੇ ਸਾਰੇ ਕਸ਼ਮੀਰ ਦੇ ਵਿੱਚ ਇਹ ਖਬਰ ਫੈਲ ਗਈ ਕਿ ਛੇਵੇਂ ਪਾਤਸ਼ਾਹ ਜੀ ਸ਼੍ਰੀਨਗਰ ਦੇ ਵਿੱਚ ਆਏ ਨੇ।
ਜਦੋਂ ਦੂਰੋਂ ਨੇੜਿਓਂ ਸਿੱਖ ਇਕੱਠੇ ਹੋ ਰਹੇ ਨੇ ਤੇ ਜਦੋਂ ਸਵੇਰ ਹੋਈ, ਉਦੋਂ ਤੱਕ ਸਾਰੇ ਸਿੱਖ ਗੁਰੂ ਜੀ ਦੇ ਦਰਸ਼ਨ ਕਰਨ ਲਈ ਮਾਈ ਭਾਗ ਭਰੀ ਜੀ ਦੇ ਘਰ ਤੱਕ ਆ ਗਏ। ਉਹਨਾਂ ਨੇ ਗੁਰੂ ਜੀ ਲਈ ਸੁੰਦਰ ਫਲ ਭੇਟ ਕੀਤੇ ਤੇ ਗੁਰੂ ਜੀ ਨੇ ਉਹਨਾਂ ਸੁੰਦਰ ਫਲਾਂ ਨੂੰ ਛਕਿਆ। ਹੁਣ ਬਿਰਧ ਮਾਈ ਦਾ ਜਿਹੜਾ ਬੁਣਿਆ ਹੋਇਆ ਵਸਤਰ ਸੀ, ਉਸ ਤੋਂ ਬਹੁਤ ਸੁੰਦਰ ਪੋਸ਼ਾਕਾ ਤਿਆਰ ਹੋ ਗਿਆ ਤੇ ਉਸ ਪੋਸ਼ਾਕੇ ਨੂੰ ਆਪ ਆਪਣੇ ਹੱਥਾਂ ਨਾਲ ਗੁਰੂ ਜੀ ਨੂੰ ਪਹਿਨਾਇਆ। ਸਾਰੀ ਸੰਗਤ ਵਿੱਚ ਇਹ ਗੱਲ ਪਸਰ ਗਈ ਕਿ ਗੁਰੂ ਜੀ ਇੰਨੀ ਦੂਰ ਇਹ ਬਿਰਧ ਮਾਈ ਦਾ ਬੁਣਿਆ ਹੋਇਆ ਵਸਤਰ ਪਹਿਨਣ ਆਏ ਨੇ। ਗੁਰੂ ਜੀ ਨੇ ਧੰਨ ਗੁਰੂ ਜੀ ਦੇ ਸਿੱਖ, ਜਿਨ੍ਹਾਂ ਦਾ ਇੰਨਾ ਪਿਆਰ, ਜਿਨ੍ਹਾਂ ਦਾ ਇੰਨਾ ਸਿਦਕ ਕਿ ਗੁਰੂ ਜੀ ਅੰਮ੍ਰਿਤਸਰ ਤੋਂ ਕਸ਼ਮੀਰ ਉਚੇਚਾ ਉਹਨਾਂ ਨੂੰ ਮਿਲਣ ਦੇ ਲਈ ਆਏ ਸੀ, ਉਹਨਾਂ ਦੀ ਸ਼ਰਧਾ ਪੂਰੀ ਕਰਨ ਆਏ। ਜਿਹੜੇ ਲੋਕ ਕਹਿੰਦੇ ਹੈ ਕਿ ਗੁਰੂ ਜੀ ਸਾਡੀ ਗੱਲ ਨਹੀਂ ਸੁਣਦੇ, ਅਰਦਾਸ ਨਹੀਂ ਸੁਣਦੇ, ਜੇ ਅਰਦਾਸ ਨਾ ਸੁਣਦੇ ਹੁੰਦੇ ਤਾਂ ਉਹ ਅੰਮ੍ਰਿਤਸਰ ਤੋਂ ਸ਼੍ਰੀਨਗਰ ਵੀ ਉਸ ਬਿਰਧ ਮਾਈ ਭਾਗ ਭਰੀ ਦੀ ਇੰਨੀ ਜ਼ਿਆਦਾ ਭਗਤੀ ਤੇ ਇੰਨਾ ਜ਼ਿਆਦਾ ਵਿਸ਼ਵਾਸ ਦੇਖ ਕੇ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਤੋਂ ਚੱਲ ਕੇ ਸ਼੍ਰੀਨਗਰ ਉਹਨਾਂ ਨੂੰ ਮਿਲਣ ਲਈ, ਉਹਨਾਂ ਨੂੰ ਦਰਸ਼ਨ ਦੇਣ ਲਈ ਆਏ ਸਨ। ਜੇਕਰ ਆਪ ਸਭ ਨੂੰ ਜਾਣਕਾਰੀ ਮਹੱਤਵਪੂਰਨ ਅਤੇ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਧੰਨਵਾਦ।